ਸਰਹੰਦ ਦੇ ਪਿੰਡ ਹੈ ਲਟੌਰ, ਉੱਥੇ ਅੱਜ ਅਸੀਂ ਅ, ਇੱਕ ਨਾਟਕ ਨਸ਼ਿਆਂ ਵਿਰੁੱਧ ਕੀਤਾ ਹੈ, ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਨਾਅਰਾ ਹੈ ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਅ, ਅਸੀਂ ਆਪਣੇ ਲੋਕਾਂ ਨੂੰ ਜਾਗਰੂਕ ਕੀਤਾ, ਨੌਜਵਾਨਾਂ ਨੂੰ ਜਾਗਰੂਕ ਕੀਤਾ, ਬੱਚਿਆਂ ਨੂੰ ਜਾਗਰੂਕ ਕੀਤਾ ਕਿ ਜਿਹੜਾ ਨਸ਼ਾ ਹੈ ਇਹ ਘਰਾਂ ਦੇ ਘਰਾਂ ਬਰਬਾਦ ਕਰ ਦਿੰਦਾ ਹੈ। ਔਰ ਬਹੁਤ ਵਧੀਆ ਕਲਾਕਾਰੀ ਸੀ ਸਾਡੇ ਕਲਾਕਾਰ ਵੀਰਾਂ ਦੀ, ਔਰ ਇਫੈਕਟ ਪਿਆ। ਸਾਡੀਆਂ ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ 'ਚ ਆਈਆਂ, ਬੱਚੇ ਸੀ। ਔਰ ਜੋ ਪੰਜਾਬ ਦਾ ਇੱਕ ਯੁੱਧ ਚੱਲ ਰਿਹਾ ਨਸ਼ਿਆਂ ਵਿਰੁੱਧ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ, ਮੈਂ ਸਾਰੇ ਸਤਿਕਾਰਯੋਗ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੀ ਸ਼ਮੂਲੀਅਤ ਤੋਂ ਬਗੈਰ ਕਦੇ ਵੀ ਇਹ ਜਿਹੜਾ ਯੁੱਧ ਕਾਮਯਾਬ ਨਹੀਂ ਹੋਣਾ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਔਰ ਪੰਜਾਬ ਇੱਕ ਐਸੀ ਸਟੇਟ ਹੈ, ਬਹੁਤ ਵਾਰ ਗਿਰਿਆ, ਬਹੁਤ ਵਾਰ ਉੱਠਿਆ, ਹੁਣ ਫੇਰ ਦੁਬਾਰਾ ਉੱਠਣ ਦੀ ਵਾਰੀ ਹੈ। ਸਾਨੂੰ ਨਸ਼ਿਆਂ ਦੇ ਦਲਦਲ ਦੇ ਵਿੱਚ ਫਸਾ ਕੇ ਗੇਰਨਾ ਚਾਹੁੰਦੇ ਨੇ ਸਾਡੀਆਂ ਵਿਰੋਧੀ ਤਾਕਤਾਂ, ਲੇਕਿਨ ਅਸੀਂ ਪੰਜਾਬੀ ਅ, ਹਮੇਸ਼ਾ ਤਕੜੇ ਹੋ ਕੇ ਨਿਕਲਦੇ ਹਾਂ। ਹੁਣ ਵੀ ਅਸੀਂ ਇਹ ਨਸ਼ੇ ਨੂੰ ਖਤਮ ਕਰਕੇ ਨਿਕਲਾਂਗੇ।